ਅਕਲੇ ਦੁੱਧ ਬਣਾਉਂਦੇ ਗੋਰਖ ਧੰਦੇ ਦਾ ਪਰਦਾ ਫਾਸ਼ ਕੀ ਤੁਸੀਂ ਤਾਂ ਨਹੀਂ ਪੀਰੇ ਇਹ ਮਿਲਾਵਟੀ ਦੁੱਧ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਸਮਾਜ ਵਿਰੋਧੀ ਅਨਸਰਾ ਵਿਰੁੱਧ ਚਲਾਈ ਗਈ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਸੰਗਰੂਰ ਚ ਪੈਂਦੇ ਪਿੰਡ ਰੂਪਾ ਢੇੜੇ ਚ ਚਾਰ ਠਿਕਾਣਿਆਂ ਤੇ ਛਾਪੇਮਾਰ ਕੇ ਨਕਲੀ ਦੁੱਧ ਤਿਆਰ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਕੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਛਾਪੇਮਾਰੀ ਦੌਰਾਨ ਦੋਸ਼ੀਆਂ ਕੋਲੋਂ 58 ਕਿਲੋ ਤਿਆਰ ਨਕਲੀ ਦੁੱਧ ਤੇ ਵੱਡੀ ਮਾਤਰਾ ਚ ਨਕਲੀ ਦੁੱਧ ਬਣਾਉਣ ਵਾਲਾ ਸਮਾਨ ਬਿਰਾਮਤ ਕੀਤਾ ਤੇ ਸੈਂਪਲ ਲੈ ਗਏ ਨੇ ਦੱਸਿਆ ਕਿ ਇਹ ਵਿਅਕਤੀ ਨਕਲੀ ਦੁੱਧ ਤਿਆਰ ਕਰਕੇ ਵੇਰਕਸ ਸੈਂਟਰਾਂ ਚ ਸਪਲਾਈ ਕਰਦੇ ਹਨ ਅੱਜ ਅਸੀਂ ਪਿੰਡ ਰੂਪਾ ਹੈੜੀ ਦੇ ਵਿੱਚ ਰੇਡ ਕੀਤੀ ਆ ਨਕਲੀ ਦੁੱਧ ਦੀ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਨਗਰੀ ਦੁੱਧ ਬਣਾ ਕੇ ਤੇ ਜਿਹੜੀ ਮਿਲਕ ਸੈਂਟਰ ਹੈਗੀ ਆ ਵੇਰਕਾ ਵਗੈਰਾ ਦੀ ਪਿੰਡਾਂ ਦੇ ਵਿੱਚ ਉਹਨਾਂ ਦੇ ਵਿੱਚ ਹੀ ਮਿਕਸ ਕਰ ਦਿੰਦੇ ਪਾਣ ਦੇ ਵਿੱਚ ਹਾਂ ਹੈਲਥ ਡਿਪਾਰਟਮੈਂਟ ਦੇ ਵੀ ਸ਼੍ਰੀ ਰਵਿੰਦਰ ਜੀ ਆਏ ਸਾਡੇ ਨਾਲ ਅਸਿਸਟੈਂਟ ਫੂਡ ਕੰਟਰੋਲਰ ਜਿਹੜੀ ਹੈਗੀ ਆ ਤੇ ਉਹਨਾਂ ਦੇ ਨਾਲ ਸੰਦੀਪ ਸੰਧੂ ਜੀ ਵੀ ਹੈ ਉਹ ਸਾਡੇ ਨਾਲ ਬੈਠੇ ਸਾਰੀ ਕਾਰਵਾਈ ਕਰ ਰਹੇ ਆ ਇੱਥੇ ਅਧਿਕਾਰੀਆਂ ਨੇ ਨਕਲੀ ਦੁੱਧ ਦੇ ਸੈਂਪਲ ਲੈਣ ਤੋਂ ਬਾਅਦ ਦੱਸਿਆ ਕਿ ਇਹ ਵਿਅਕਤੀ ਦੁੱਧ ਦੀ ਫੈਟ ਵਧਾਉਣ ਦੇ ਲਾਲਚ 'ਚ ਦੁੱਧ 'ਚ ਮਿਲਾਵਟ ਕਰਦੇ ਨੇ ਇਹ ਲੋਕਾਂ ਤੋਂ ਇਹ ਪਤਾ ਲੱਗਾ ਵੀ ਇਹ ਜਿਹੜੇ ਵੇਰਕਾ ਦੇ ਸਪਲਾਈਅਰ ਆ ਇਹ ਜਿਹੜਾ ਦੁੱਧ ਪਿੰਡਾਂ 'ਚੋਂ ਇਕੱਠਾ ਕਰਕੇ ਵੇਰਕਾ ਨੂੰ ਪਾਉਂਦੇ ਸੀ ਉਹਦੇ ਵਿੱਚ ਇਹ ਉਹ ਜਿਹੜੀਆਂ ਆਈਟਮ ਆ ਮੈਂ ਪਹਿਲਾਂ ਨਾਂ ਲਿਆ ਉਹ ਪਾ ਕੇ ਉਹਦੀਆਂ ਜਿਹੜੇ ਦੋ ਮਾਤਰਾਵਾਂ ਨੇ ਇੱਕ ਫੈਟ ਦੇ ਕਿਸੇ ਨਾ ਵਧਾਉਂਦੇ ਆ ਜਿਹਦੇ ਆਧਾਰ 'ਤੇ ਇਹਨਾਂ ਦੀ ਪੇਮੈਂਟ ਹੁੰਦੀ ਆ ਇਹ ਵੱਧ ਪੇਮੈਂਟ ਦੇ ਚੱਕਰ ਦੇ ਵਿੱਚ ਇਹ ਲੋਕ ਮਿਲਾਵਟ ਕਰ ਰਹੇ ਜੀ ਦੋਸ਼ੀ ਗੁਰਦੀਪ ਸਿੰਘ ਨੇ ਵੀ ਮੰਨਿਆ ਕਿ ਉਹ ਨਕਲੀ ਦੁੱਧ ਤਿਆਰ ਕਰਦੇ ਸਨ ਐਂਡ ਇਸਤਮਾਲ ਨੂੰ ਦੁੱਧ ਰਫੈਂਡ ਦੁੱਧ ਵਿੱਚ ਮਿਲਾ ਕੇ ਉਹਨੂੰ ਮਿਕਸੀ ਤੇ ਘੁਮਾ ਦਿੰਦੇ ਸੀ ਅੱਛਾ ਹਾਂਜੀ ਹੋਰ ਵੀ ਕੁਝ ਪੈਂਦਾ ਗਲੀਸਰੀਨ ਵਗੈਰਾ ਜਿਹੜਾ ਕੋਲ ਗੂ ਗੂਸ ਪਾਊਡਰ ਪੈਂਦਾ ਜੀ ਇੱਕ ਅੱਛਾ ਜੀ ਹੋਰ ਕੀ ਪੈਂਦਾ ਹੋਰ ਨਹੀਂ ਕੁਝ ਪੈਂਦਾ ਕਿੱਥੇ ਸਪਲਾਈ ਕਰਦੇ ਸੀ ਇਹ ਇਹ ਸਰ ਡੇਰੀਆਂ ਤੋਂ ਜਾ ਕੇ ਸੈਂਟਰ ਦੇ ਪਾ ਕੇ ਆਉਂਦੇ ਹੁੰਦੇ ਸੀ ਪੁਲਿਸ ਨੂੰ ਇਹਨਾਂ ਮਿਲਾਵਟ ਖੋਰਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ ਸਪੋਕਸਮੈਨ ਟੀਵੀ ਦੇ ਲਈ ਪਟਿਆਲਾ ਤੋਂ ਹਰਵਿੰਦਰ ਸਿੰਘ ਕੁੱਪੂ ਰਿਪੋਰਟ